SANJH PUNJAB TV ਦੇਖਦੇ ਸਮੂਹ ਦਰਸ਼ਕਾਂ ਨੂੰ ਰਾਮ ਸਿੰਘ ਕਲਿਆਣ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ Punjab Vidhan Sabha ਵਿੱਚ ਆਰਡੀਨੈਂਸ 3 ਸੈਂਟਰ ਦੇ ਜਿਹੜੇ ਉਹਨਾਂ ਖਿਲਾਫ ਪਾਸ ਕਰਨ ਤੋਂ ਬਾਅਦ Capt. Amarinder Singh ਵੱਲੋਂ ਕਰਜ਼ਾ ਕੁਰਕੀ ਖਿਲਾਫ ਵੀ ਇੱਕ ਚੌਥਾ ਆਰਡੀਨੈਂਸ ਲਿਆਉਣ ਲਈ ਕਿਹਾ ਗਿਆ ਹੈ। ਆਓ ਅੱਜ ਉਹਨਾਂ ਦੀ ਸੁਣਦੇ ਹਾਂ ਕੀਤੀ ਗਈ।
ਮੈਂ Capt.
ਹਾਂਜੀ, ਹੈਲੋ।
Amarinder Singh ਬੋਲ ਰਿਹਾ। ਇਹ ਜਿਹੜੇ ਤਿੰਨ ਉਹਨਾਂ ਦੇ ਬਿੱਲ ਸੀ, ਉਹਨਾਂ ਨੂੰ ਅਸੀਂ ਰੱਦ ਕੀਤਾ ਅੱਜ, ਔਰ ਉਹਦੇ ਨਾਲ ਹੀ ਇੱਕ ਚੌਥਾ ਬਿੱਲ ਅਸੀਂ ਲਿਆ ਰਹੇ ਹਾਂ ਤਾਂ ਕਿ ਜਿਹੜੀ ਸਾਡੀ ਕੁਰਕੀ ਦਾ ਇੱਕ ਰਿਵਾਜ ਹੋ ਗਿਆ ਸੀ ਸਾਡੇ ਸੂਬੇ ਦੇ ਵਿੱਚ, ਉਹਨੂੰ ਬੰਦ ਕਰਨ ਲਈ, ਖਾਸ ਕਰਕੇ ਸਾਡੇ ਬਹੁਤ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਦੀ ਮਦਦ ਲਈ। ਮੈਂ ਇਹ ਜਿਹੜੇ ਇਹ ਤੁਹਾਡੇ ਇਹ ਜਿਹੜੇ ਨਵੇਂ ਕਾਨੂੰਨ ਨੇ, ਉਹਨਾਂ ਦੇ ਸਾਹਮਣੇ ਅਸੀਂ ਸਿਰ ਕਦੇ ਵੀ ਨਹੀਂ ਝੁਕਾਵਾਂਗੇ। ਅਸੀਂ ਤੁਹਾਡਾ ਪੂਰਾ, ਜੈਸੇ ਮੈਂਨੇ ਕਿਹਾ, ਤੁਹਾਡੀ ਪੂਰੀ ਅਸੀਂ ਪੰਜਾਬ ਕਿਸਾਨੀ ਦੀ ਰਖਵਾਲੀ ਕਰਾਂਗੇ ਔਰ ਤੁਸੀਂ ਕਿਸੇ ਹੱਦ ਤੱਕ ਤੁਸੀਂ ਸਾਨੂੰ ਜਾਣਾ ਪਵੇ ਅਸੀਂ ਜਾਵਾਂਗੇ, ਤੁਸੀਂ ਪਰਵਾਹ ਨਹੀਂ ਕਰਨੀ। ਇਹ ਲੜਾਈ ਸਾਡੀ ਹੈ ਔਰ ਅਸੀਂ ਉਹਨੂੰ ਲੈ ਕੇ ਜਾਵਾਂਗੇ ਔਰ ਤਕੜੇ ਰਹੋ ਬਸ, ਅਸੀਂ ਬਿਲਕੁਲ ਤਕੜੇ ਹਾਂ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।